2013 ਮਾਡਲ ਆ, PB 31 Mansa ਦਾ ਨੰਬਰ ਆ।
ਹਾਂਜੀ ਹਾਂ, 3 ਸਪੀਡ ਕਰਿਆ ਹੋਇਆ ਜੀ।
ਇਹਦਾ 3 ਸਪੀਡ ਕੀਤਾ ਹੋਇਆ ਟਰੈਕਟਰ। 2000 ਮਾਡਲ ਆ ਤੇ ਇੰਜਨ ਉਂਜਨ ਦਾ ਕਿਵੇਂ ਆ ਜੀ ਇਹ?
ਇੰਜਨ ਦਾ ਕਹਾੜੇ ਵਰਗਾ ਜੀ ਜਮਾਂ।
ਕਹਾੜੇ ਵਰਗਾ, ਇੰਜਨ ਕਹਾੜੇ ਵਰਗਾ।
ਜਿੰਨੇ ਮਰਜ਼ੀ ਵਾਹ ਦਿਓ।
ਠੀਕ, ਪਹਿਲੇ ਨਾਂ ਹੀ ਆ ਸੋਨਾਲੀਕਾ ਮਿੱਤਰੋ, 11 ਮਾਡਲ ਆ, PB 31 number, 35,000 ਰੁਪਇਆ ਮਾਣ ਤਾਨ 53 10 ਦੇ ਵਿੱਚੋਂ ਹੋ ਜਾਊਗਾ।
ਇੰਜਨ ਇਹਦਾ ਜਮਾਂ ਹੀ ਓਕੇ ਹੈ ਜੀ, ਤਾਜ਼ੀ ਹੋਇਆ ਹੋਇਆ। ਬੰਦਾ ਸਾਥੋਂ ਜੌਂਡੀਅਰ ਟਰੈਕਟਰ ਲੈ ਕੇ ਗਿਆ ਬੰਦਾ, ਉਹ ਵੀਰ ਵਿੱਚ ਕਟਾ ਗਿਆ, ਸਾਰੇ ਫੁੱਲ ਪੈਸੇ ਲਾਏ ਸੀ।
ਫੁੱਲ ਪੈਸੇ ਲੱਗੇ ਵੇ, ਇੰਜਨ ਗੇਅਰ ਦਾ ਜਮਾ ਨਵਾਂ ਹੀ ਬਣਾਇਆ ਵਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਇਸ ਵਕਤ। ਸਾਹਮਣੇ ਚੌਂਕ ਆ ਤੇ ਚੌਂਕ ਦੇ ਬਿਲਕੁਲ ਸਾਹਮਣੇ ਜਮਾ ਸਾਫ ਸੁਥਰੇ ਟਰੈਕਟਰ ਖੜਾਈ ਖੜੇ ਆ ਬਾਈ ਜਗਜੀਤ ਟਰੈਕਟਰ ਵਾਲੇ।
ਨਿਊ ਜਗਜੀਤ ਵਾਲੇ।
ਨਿਊ ਜਗਜੀਤ ਵਾਲੇ ਦੇ ਵੀਰਾਂ ਕੋਲ ਪਹੁੰਚੇ ਆ। ਸੋ ਅੰਕਲ ਜੀ, ਪਹਿਲਾਂ ਤਾਂ ਸਵਾਗਤ ਆ ਪੇਜ ਤੇ, ਜਿਹੜਾ ਟਾਈਮ ਦਿੱਤਾ ਸਾਨੂੰ ਕੀਮਤੀ।
ਧੰਨਵਾਦ।
ਤੇ ਟਰੈਕਟਰ ਹੁੰਦੇ ਆ ਜਮਾ ਨਵੇਂ ਤੇ ਸਭ ਤੋਂ ਵੱਡੀ ਗੱਲ ਪੰਜਾਬ ਨੰਬਰ ਹੀ ਹੁੰਦੇ ਜੀ ਨਾ ਆਪਣੇ ਕੋਲ?
ਹਾਂਜੀ ਹਾਂ, ਪੰਜਾਬ ਨੰਬਰ।
ਪੰਜਾਬ ਨੰਬਰ ਟਰੈਕਟਰ ਹੁੰਦੇ ਆ। ਤੇ ਹੁਣ ਆਪਾਂ ਕਰਨ ਲੱਗੇ ਆ ਵੀਡੀਓ ਸਟਾਰਟ, ਜਿਵੇਂ ਕਹਦੀਏ ਮਾਲਵੇ ਏਰੀਏ ਦੀ ਸ਼ਾਨ ਹੀ ਆ ਜੀ ਸਵਰਾਜ 855 ਦਾ ਹਨਾ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਮਾਡਲ ਆ ਜੀ ਆਪਣੇ ਕੋਲ ਟਰੈਕਟਰ?
13 ਮਾਡਲ ਹੈ ਜੀ ਇਹ।
ਠੀਕ ਹੈ, 2013 ਮਾਡਲ ਆ, PB 31 Mansa ਦਾ ਨੰਬਰ ਆ।
ਹਾਂਜੀ ਹਾਂ, 3 ਸਪੀਡ ਕਰਿਆ ਹੋਇਆ ਜੀ।
ਇਹਦਾ 3 ਸਪੀਡ ਕੀਤਾ ਹੋਇਆ ਟਰੈਕਟਰ, ਜਿਵੇਂ ਕਹਦੀਏ ਜਮਾ ਬਾਹਰ ਚੋਂ ਰੂੜੀ ਚੱਕਣ ਵਾਲਾ ਕੰਮ ਹੀ ਕਰਿਆ ਪਿਆ। ਅਗਲਾ ਭਾਲਦਾ ਹੁੰਦਾ ਵੀ ਪਹਿਲਾਂ ਨਾ ਸਾਨੂੰ 3 ਸਪੀਡ ਮਿਲ ਜੇ ਭਾਅ ਜੇ ਚ ਟਰੈਕਟਰ, ਤਾਂ ਉਹਦੇ ਵਾਸਤੇ ਲਾਹਾ ਲੈਣ ਵਾਲਾ ਕੰਮ ਹੀ ਆ।
ਹਾਂਜੀ।
ਤੇ ਟਰੈਕਟਰ ਹੈਗਾ ਜੀ PB 31 number ਆ ਤੇ ਡਿਮਾਂਡ ਅੰਕਲ ਜੀ ਕਰੀ ਆ 4,25,000 ਰੁਪਿਆ।
ਹਾਂਜੀ।
ਤੇ ਜਿਵੇਂ ਹੁਣ ਬੰਦਾ ਆ ਗਿਆ ਚੱਲ ਕੇ ਸਿੱਧਾ, ਜੈਸ ਨੋ ਵਾਲਾ ਰੇਟ ਆਪਣਾ ਕੀ ਆ?
4 ਲੱਖ ਤੇ 15,000 ਦਾ ਦੇ।
4 ਲੱਖ ਤੇ 15,000 ਦਾ ਲੈ ਜਾਓ, 3 ਸਪੀਡ ਕੀਤਾ ਹੋਇਆ ਟਰੈਕਟਰ, ਸਭ ਤੋਂ ਵੱਡੀ ਗੱਲ। ਜੇ ਕੁਛ ਮਰਜ਼ੀ ਪਾ ਕੇ ਖਿੱਚੀ ਫਿਰਿਓ ਮਗਰ।
ਹਾਂਜੀ ਹਾਂ, ਗਾਰੰਟੀ।
ਤੇ ਜੇ ਕੋਈ ਵੀਰ ਕਹਿੰਦਾ ਅੰਕਲ ਜੀ ਨਵਾਂ ਲੈਣਾ, ਫਿਰ ਜਮਾਂ ਹੀ ਨਵਾਂ ਲਈ ਖੜੇ ਹੋ 22 ਮਾਡਲ।
ਹਾਂਜੀ ਹਾਂਜੀ।
ਇਹ ਚੱਲਿਆ ਕਿੰਨਾ ਹੈਗਾ?
ਚੱਲਿਆ ਹੋਊਗਾ ਜੀ ਇਹ 500 ਘੰਟਾ।
ਠੀਕ ਹੈ, 500 ਘੰਟੇ ਹੀ ਚੱਲਿਆ ਉਹ, 5-700 ਘੰਟਾ ਚੱਲਿਆ। 2022 ਮਾਡਲ ਆ, ਇਹ ਵੀ ਪੰਜਾਬ ਨੰਬਰ ਹੀ ਆ।
ਹਾਂਜੀ, ਪੰਜਾਬ ਨੰਬਰ, ਪਹਿਲੇ ਮਾਲਕ ਦਾ, ਫਸਟ ਓਨਰ।
ਪੰਜਾਬ ਨੰਬਰ ਆ। ਤੇ ਮਿੱਤਰੋ ਜੇ ਰੰਗ ਪੇਂਟ ਦੀ ਗੱਲ ਕਰੀਏ, ਜਿਵੇਂ ਕਰੀਏ ਸ਼ੀਸ਼ੇ ਵਾਂਗੂ ਚਮਕਦਾ ਟਰੈਕਟਰ। ਇਹਦਾ ਆਪਾਂ ਐਂ ਕਹਿ ਸਕਦੇ ਹਾਂ ਅੰਕਲ ਜੀ, ਜਿਹੜਾ ਬੰਦਾ ਏਜੰਸੀ ਨੂੰ ਭੱਜਾ ਜਾਂਦਾ ਟਰੈਕਟਰ ਲੈਣ, ਉਹ ਇੱਧਰ ਨੂੰ ਆ ਜੇ ਤੇ ਹਾਰ ਪਾ ਕੇ ਲੈ ਜੇ।
ਹਾਰ ਪਾ ਕੇ ਲੈ।
ਹਾਰ ਪਾ ਕੇ ਲੱਗਾ ਮੀਆਂ। ਤੇ ਇਹਦੀ ਡਿਮਾਂਡ ਹੈਗੀ ਆ ਜੀ 7 ਲੱਖ ਤੇ 40,000 ਰੁਪਿਆ। ਕਿੰਨੇ ਦਾ ਜੀ?
ਇਹ 7.25 ਲੱਖ ਰੁਪਏ ਦੇ।
7.25 ਲੱਖ ਰੁਪਏ ਦਾ ਲੈ ਜਿਓ। ਤੇ ਅੱਗੇ ਆ ਚੇਂਜਰ ਵਾਲਾ ਆ ਗਿਆ ਜੀ ਸੋਨਾਲੀਕਾ, ਹਨਾ?
ਹਾਂਜੀ ਹਾਂਜੀ।
ਸੋਨਾਲੀਕਾ ਆ ਗਿਆ ਜੀ ਸਿਕੰਦਰ DI 750, 3 speed ਚ ਹੀ ਹੈ ਜੀ ਇਹ?
ਹਾਂਜੀ, 3 ਸਪੀਡ ਚੇਂਜਰ ਵਾਲਾ।
ਚੇਂਜਰ ਵਾਲਾ ਜੀ 3 ਸਪੀਡ ਦੇ ਵਿੱਚ।
21 ਮਾਡਲ ਜੀ।
ਠੀਕ ਹੈ, ਇਹ 21 ਮਾਡਲ ਦੇ ਵਿੱਚ ਹੈ। ਤਾਂ ਯਾਰ ਜਮੀ ਨਵੇਂ ਲਈ ਖੜੇ ਹੋ ਟਰੈਕਟਰ। ਇਹ ਤਾਂ ਆਪਾਂ ਏਜੰਸੀ ਵਾਲੇ ਵੀਰਾਂ ਨੂੰ ਮੌਕਾ ਦੇ ਸਕਦੇ ਆ ਵੀ ਕੇਰਾਂ ਇਹਨਾਂ ਕੋਲ ਪਹੁੰਚਿਓ ਨਾ। ਜਿਵੇਂ ਕਹਦੀਏ ਐਡਰੈਸ ਵੀ ਸੌਖਾ, ਇੱਧਰਲੇ ਪਾਸੇ ਮੰਡੀ ਲੱਗਦੀ ਹੁੰਦੀ ਆ ਬੁੱਧਵਾਰ ਵਾਲੇ ਦਿਨ, ਮੰਡੀ 'ਚ ਜਾਣ ਦੀ ਲੋੜ ਹੀ ਨਹੀਂ, ਚੌਂਕ ਤੋਂ ਸਿੱਧੇ ਹੀ ਆ ਜਾਇਓ, ਬਸ ਸਾਹਮਣੇ ਹੀ ਆ ਕੰਮ। 21 ਮਾਡਲ ਦੇ ਵਿੱਚ ਆ, 750 ਚੇਂਜਰ ਵਾਲਾ 3 ਸਪੀਡ, 5,85,000 ਡਿਮਾਂਡ, ਕਿੰਨੇ ਦਾ ਜੀ?
ਇਹ 65,000 ਰੁਪਏ ਦੇ ਦਾਂਗੇ।
5 ਲੱਖ ਤੇ 65,000 ਦੇ ਟਰੈਕਟਰ ਦੇ ਵਿੱਚੋਂ 20,000 ਰੁਪਏ ਮਾਣ ਤਾਨ ਹੋ ਜੂ। ਤੇ ਅੱਗੇ 50 50 ਹੀ ਜੌਂਡੀਅਰ ਜੀ।
ਹਾਂਜੀ।
ਇਹ ਕਿੰਨਾ ਮਾਡਲ ਆ ਜੀ?
ਇਹ 15 ਮਾਡਲ ਜੀ।
15 ਮਾਡਲ ਆ। ਇੰਜਨ ਗੇਅਰ ਦਾ ਕਿਵੇਂ ਆ ਜੀ?
ਓਕੇ ਜਮਾ, ਕੋਈ ਗਾਰੰਟੀ ਹੈ ਜੀ।
ਤੇ ਜੇ ਗੱਲ ਕਰੀਏ ਰੰਗ ਦੀ ਤਾਂ ਇੰਜਨ ਤੇ ਸੋਹ ਦਾ ਰੰਗ ਯਾਰ ਜਮੀ ਨਵਾਂ ਪਿਆ, ਕੈਮਰਾ ਮਾਰਦੀ ਜੱਸੀ ਉੱਤੇ, ਤੇ ਟਾਇਰ ਵੀ ਜਮਾ ਚੰਗੇ ਪਏ, MRF ਦੇ ਟਾਇਰ ਆ ਮਗਰਲੇ।
ਹਾਂਜੀ ਹਾਂ।
ਚੌਕੜੇ MRF ਦਾ ਤੇ ਫਰੰਟ ਤੇ ਤਾਂ MRF ਗੁੱਡੀਆਂ ਦੇ ਉੱਤੇ ਉਵੇਂ ਜਗੀ ਜਾਂਦਾ। ਕਿਹੜਾ ਕੈਮਰਾ ਮਾਰ ਕੇ ਤੇ ਜਮਾ ਨਵੇਂ ਟਾਇਰਾਂ ਦੇ ਵਿੱਚ ਆ। ਪੰਜਾਬ ਨੰਬਰ ਹੀ ਹੈ ਜੀ ਵੀ?
ਹਾਂ, ਨੰਬਰ ਪੰਜਾਬ ਜੀ।
PB number ਦੇ ਵਿੱਚ ਆ।
ਮੂਸੇ ਵਾਲੇ ਦੇ ਪਿੰਡ ਨਾਂ ਹੈ ਜੀ ਇਹ।
ਅੱਛਾ, ਮੂਸੇ ਵਾਲੇ ਪਿੰਡ ਨਾਂ ਮੂਸੇ ਦੇ ਨਾਂ ਹੈਗਾ।
ਹਾਂਜੀ, ਹਾਂ।
ਠੀਕ ਹੈ। ਤੇ ਡਿਮਾਂਡ ਇਹਦੀ ਰੱਖੀ ਹੈ ਜੀ 4,85,000, ਕਿੰਨੇ ਦਾ ਦਵੋਗੇ ਜੀ ਇਹ?
ਇਹ 55,000 ਰੁਪਏ ਦੇ ਦਿਆਂਗੇ ਜੀ।
4,55,000 ਦਾ ਟਰੈਕਟਰ ਲੈ ਜਿਓ। ਇਹ ਟਰੈਕਟਰ ਦੇ ਵਿੱਚੋਂ 30,000 ਰੁਪਇਆ ਮਾਣ ਤਾਨ ਹੋ ਜੂ। 50 50 50 55 ਹੀ। ਇਹ 3 ਸਪੀਡ ਦੇ ਵਿੱਚ ਹੈ ਜੀ ਨਾ?
3 ਸਪੀਡ ਆ ਗਈ।
ਇਹ ਤੁਹਾਨੂੰ ਪਹਿਲਾਂ ਦੱਸ ਦਿੰਨੇ ਆ, 3 ਸਪੀਡ ਦੇ ਵਿੱਚ ਆ, 16 ਦੇ ਟਾਇਰਾਂ ਵਿੱਚ ਆ, 16 ਦੇ ਟਾਇਰ ਲੱਗਿਆ, 3 ਸਪੀਡ ਆ ਜੀ। ਕਹਿਣ ਨੂੰ 50 50 ਹੀ ਹੈ, 53 10 ਹੀ ਹੈ ਇੱਕ ਤਰ੍ਹਾਂ ਦਾ ਟਰੈਕਟਰ ਇਹ। ਤੇ ਹੁਣ ਜਿਵੇਂ ਕਿ ਜੀ ਇਹ ਖਜ਼ਾਨੇ ਦੇ ਅੰਦਰ ਚੱਲਦੇ ਆ, ਜਿੱਥੇ ਭਾਂਤ ਦਾ ਖਜ਼ਾਨਾ ਅੰਕਲ ਵਰਗੇ ਸਾਹਮਣੇ ਬੈਠੇ ਆ। ਸਭ ਤੋਂ ਪਹਿਲਾਂ ਆ ਗਿਆ ਜੀ 555 ਅਲਟਰਾ, ਸੈਂਟਰ ਗੇਅਰ ਦੇ ਵਿੱਚ ਆ। ਇਹ ਭਰਤ ਵਾਲੇ ਵੀਰਾਂ ਦੀ ਬਹੁਤ ਡਿਮਾਂਡ ਹੁੰਦੀ ਹੈ ਵੀ ਸਾਨੂੰ ਅਰਜਨ ਦਿਓ 555।
ਅੱਜ ਵੀ ਦੋ ਗਾਹਕ ਆਏ ਜੀ ਬਸ।
ਅੱਜ ਵੀ ਆ ਕੇ ਗਏ ਆ। ਅਪੋਲੋ ਦੇ ਟਾਇਰ ਲੱਗੇ ਆ, ਟਾਇਰ ਰੇਡੀਅਲ ਲੱਗੇ ਪਏ ਆ ਜੀ। ਟਾਇਰ ਚੰਗੇ ਪਏ ਆ, ਫਰੰਟ ਵਾਲੇ ਟਾਇਰ ਵੀ ਚੰਗੇ ਪਏ ਆ। ਮਾਡਲ ਕਿੰਨਾ ਜੀ ਇਹ?
18 ਜੀ।
18 ਮਾਡਲ ਆ ਤੇ ਕਿੰਨੀ ਡਿਮਾਂਡ ਕਰੀ ਆ?
ਇਹਦੀ
18 ਮਾਡਲ ਦੇ ਵਿੱਚ ਆ ਜੀ, ਨੰਬਰ ਪੰਜਾਬ ਹੀ ਆ?
ਨੰਬਰ ਪੰਜਾਬ ਜੀ।
ਠੀਕ ਹੈ, ਨੰਬਰ ਪੰਜਾਬ ਆ।
ਇਹਦੀ ਡਿਮਾਂਡ ਹੈ ਜੀ 4,80,000 ਰੁਪਏ।
480, ਕਿੰਨੇ ਦਾ ਦੇਣਾ ਜੀ?
60,000 ਰੁਪਏ ਦੇ ਦਾਂਗੇ।
4,60,000 ਦਾ ਲੈ ਜਿਓ। ਤੇ ਨਾਲ ਨਾਲ ਹੀ ਚੱਲਾਂਗੇ, ਜਿਵੇਂ ਕਿ ਜੀ ਇੱਧਰ 265 ਖੜਾ। ਇਹ ਟਰੈਕਟਰ ਦਾ ਜੇ ਅੰਕਲ ਜੀ ਗੱਲ ਕਰੀਏ, ਪੁਰਾਣੇ ਬੰਦੇ ਕਹਿੰਦੇ ਹੁੰਦੇ ਆ ਵੀ ਦੀਵੇ ਜਿੰਨਾ ਖਰਚ ਹੀ ਸੀ।
ਹਾਂਜੀ।
ਤੇ ਬਹੁਤ ਵੀਰ ਭਾਲਦੇ ਆ, ਜਿਨ੍ਹਾਂ ਨੇ ਤਾਂ ਚਲਾਇਆ ਉਹਨਾਂ ਨੂੰ ਤਾਂ ਪਤਾ ਵੀ ਟੈਂਕੀ ਕਿਰਾਂ ਭਰ ਲਈ, ਵਾਢੀ ਬੁੱਢੀ ਵਾਲਾ ਕੰਮ ਸਾਰਾ ਨਿਬੇੜ ਦਿੰਦਾ ਇਹ, ਤੇ ਖਰਚਾ ਬਹੁਤ ਘੱਟ ਆ। 265 ਆ ਜੀ ਮਹਿੰਦਰਾ, 2000 ਮਾਡਲ ਦੇ ਵਿੱਚ ਆ, HR number ਦੇ ਵਿੱਚ ਆ ਤੇ ਡਿਮਾਂਡ ਰੱਖੀ ਆ ਅੰਕਲ ਵਰਗਿਆਂ ਨੇ 1,85,000 ਰੁਪਿਆ। ਕਿੰਨੇ ਦਾ ਬਣੂਗਾ ਜੀ?
ਇਹ 70,000 ਰੁਪਏ ਦੇ ਦਾਂਗੇ।
1,70,000 ਦਾ ਲੈ ਜਾਓ ਮਿੱਤਰੋ। ਤੇ ਵੀਡੀਓ ਸ਼ੇਅਰ ਵਾਲਾ ਬਟਨ ਤੁਹਾਡੇ ਗੂਠੇ ਦੇ ਥੱਲੇ ਆ। ਤੇ ਜਿਵੇਂ ਕਿ ਅਸੀਂ ਨਵੇਂ ਨਵੇਂ ਟਰੈਕਟਰ, 21 ਮਾਡਲ ਫੇਰ ਆ ਗਿਆ ਜੀ 855 ਸਵਰਾਜ।
ਹਾਂਜੀ।
ਇਹ ਕਿੰਨਾ ਕੁ ਚੱਲਿਆ ਜੀ? ਇਹਦਾ ਜਿਵੇਂ ਕਹਿ ਦਈਏ ਸ਼ੀਸ਼ੇ ਵਾਂਗੂ ਹੀ ਚਮਕਦਾ ਟਰੈਕਟਰ ਮਿੱਤਰੋ, ਜਮਾ ਨਵਾਂ ਹੀ ਪਿਆ ਟਰੈਕਟਰ, ਸੀਏਟ ਟਾਇਰਾਂ ਦੇ ਉੱਤੇ ਉਵੇਂ ਹੀ ਬਰਕਰਾਰ ਪਿਆ ਤੇ ਟਾਇਰ ਟੂਰ ਤਾਂ ਜਿਵੇਂ ਕਹਿ ਦਈਏ ਨਾਲ ਦੀ ਹੈ ਜੀ, ਹਨਾ?
ਹਾਂ, ਨਾਲ ਦੇ ਜੀ।
ਟਾਇਰ ਨਾਲ ਦੇ ਨੇ। 6.5 ਲੱਖ ਰੁਪਿਆ ਡਿਮਾਂਡ ਆ ਅੰਕਲ ਵਰਗਿਆਂ ਦੀ, ਕਿੰਨੇ ਦਾ ਦੇਣਾ ਜੀ ਇਹ?
ਇਹ ਦੇ ਦਾਂਗੇ 35,000 ਰੁਪਏ ਦਾ ਜੀ।
6 ਲੱਖ ਤੇ 35,000 ਰੁਪਏ ਦਾ ਇਹ ਟਰੈਕਟਰ ਬਣ ਜੂ ਮਿੱਤਰੋ, ਮਾਣ ਤਾਨ ਹੋ ਜੂ। ਤੇ ਅੱਗੇ ਆ ਗਿਆ ਜੀ ਇੱਕ ਹੋਰ 750, ਇਹ ਵੀ ਚੇਂਜਰ ਵਾਲਾ ਜੀ? ਨਹੀਂ, ਸਿੰਪਲ ਆ ਗਿਆ ਜੀ।
ਇਹ ਸੇਲ ਹੋ ਗਿਆ ਜੀ।
ਇਹ ਸਿੰਪਲ ਆ ਗਿਆ ਜੀ DI 750। ਅਗਲੇ ਟਾਇਰ ਲੱਗਿਆ ਜੀ ਜਹਾਜੀ, ਮਗਲੇ ਟਾਇਰ ਗਿਆ 16 9 28 ਦੇ ਅਪੋਲੋ ਦੇ ਟਾਇਰ। ਟਾਇਰ ਜਿਵੇਂ ਕਿ ਇਹ ਨਵੀਂ ਕੰਡੀਸ਼ਨ ਦੀ ਪਏ ਆ, ਹਜੇ 90 ਪੈਸੇ ਵਾਂਗੂ ਟਾਇਰ ਪਏ ਆ। ਤੇ ਮਾਡਲ ਕਿੰਨਾ ਅੰਕਲ ਜੀ ਇਹ?
ਇਹ 18 ਜੀ।
18 ਮਾਡਲ ਦੇ ਵਿੱਚ ਆ, PB number ਆ ਤੇ 5,25,000 ਰੁਪਿਆ ਡਿਮਾਂਡ ਆ।
ਇਹ ਸੇਲ ਹੋ ਗਿਆ ਜੀ।
ਹੋ ਗਿਆ?
ਹਾਂ।
ਚਲੋ ਇਹਦਾ ਤਾਂ ਹੋ ਗਿਆ ਕੰਮ।
4 ਲੱਖ ਤੇ 90,000 ਦਾ ਸੇਲ।
490 ਦਾ ਸੇਲ ਹੋ ਗਿਆ। ਤੇ ਅੱਗੇ ਆ ਗਿਆ ਜੀ 5310 ਗੇਅਰ ਪ੍ਰੋ।
ਇਹ ਕਿੰਨਾ ਮਾਡਲ ਆ ਅੰਕਲ ਜੀ?
ਇਹ 21 ਮਾਡਲ ਆ ਜੀ।
21 ਮਾਡਲ ਦੇ ਵਿੱਚ ਹੈ ਜੀ 5310, ਤੇ ਕੰਡੀਸ਼ਨ ਦਾ ਜਿਵੇਂ ਕਿ ਨਵੇਂ ਪਿਆ ਟਰੈਕਟਰ, ਸੀਏਟ ਦੇ ਟਾਇਰਾਂ ਦੇ ਵਿੱਚ ਹੈ, ਟਾਇਰ ਤਾਂ ਨਾਲ ਦੀ ਹੋਣਗੇ?
ਹਾਂ, ਨਾਲ ਦੇ ਚਾਰੇ ਟਾਇਰ।
ਟਾਇਰ ਚਾਰੇ ਨਾਲ ਦੇ, ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ।
ਰੰਗ ਦੀ ਵੀ ਗਾਰੰਟੀ। ਹਾਂ, ਨੰਬਰ ਪੰਜਾਬ ਦੀ, ਰੰਗ ਦੀ ਵੀ ਗਾਰੰਟੀ ਹੈ ਜੀ, ਕੱਲਾ ਉਹ ਛੱਡ ਕੇ ਬੰਪਰ ਤੇ ਉਹ।
ਠੀਕ ਹੈ, ਬੰਪਰ ਜਾਂ ਤੇ ਛੱਡ ਕੇ ਠੀਕ ਹੈ।
ਬੰਪਰ ਵੇਟ ਤੇ ਹੋਇਆ ਹੋਇਆ ਬਸ। ਹੋਰ ਸਾਰੇ ਟਰੈਕਟਰ ਦੀ ਗਾਰੰਟੀ ਹੈ।
ਸਾਰੇ ਟਰੈਕਟਰ ਦੀ ਗਾਰੰਟੀ ਆ।
ਹਾਂਜੀ ਹਾਂਜੀ।
ਤੇ ਜਿੰਨੀ ਐਕਸੈਸਰੀ ਨਾਲ ਦਿੰਦੀ ਹੈ ਜਾਂ ਕੰਪਨੀ ਜਾਂ ਉਹ ਮਿਲੂਗੀ, ਮਿਲੂਗੀ ਡੰਡਾ ਪੱਟੀ ਤੁਹਾਨੂੰ। ਤੇ ਮਾਡਲ ਕਿੰਨਾ ਜੀ ਇਹ? 21?
21 ਮਾਡਲ।
21 ਮਾਡਲ ਦਾ ਕਿੰਨੀ ਡਿਮਾਂਡ ਆ ਅੰਕਲ ਜੀ?
ਡਿਮਾਂਡ 7.5 ਲੱਖ ਰੁਪਇਆ ਜੀ।
ਹਾਂਜੀ।
7 ਲੱਖ ਤੇ 15,000 ਰੁਪਇਆ ਟਰੈਕਟਰ ਦੇ ਦਾਂਗੇ।
7.5 ਲੱਖ ਰੁਪਇਆ ਡਿਮਾਂਡ ਆ, 7.15 ਦਾ ਲੈ ਜਾਓ, 35,000 ਰੁਪਇਆ ਮਾਣ ਤਾਨ 5310 ਦੇ ਵਿੱਚੋਂ ਹੋ ਜਾਊਗਾ। ਤੇ ਅੱਗੇ ਆ ਗਿਆ ਜੀ 750 ਸੋਨਾਲੀਕਾ। ਤੇ ਇਹਨਾਂ ਦਾ ਜਿਵੇਂ ਕਿ ਅੰਕਲ ਜੀ ਦੌਰ ਆਉਣ ਵਾਲਾ ਗੰਢਾਂ ਜਾਂ ਵੇਲੇ ਬਹੁਤ ਜਿਵੇਂ ਕਿ ਡਿਮਾਂਡ ਆ ਟਰੈਕਟਰ ਦੀ, ਖਰਚਾ ਬਹੁਤ ਘੱਟ ਆ ਟਰੈਕਟਰ।
ਟਰੈਕਟਰ ਵੀ ਬਿਲਕੁਲ ਨਵਾਂ ਜੀ।
ਅੱਛਾ, ਕਿੰਨਾ ਮਾਡਲ ਆ?
ਨਵਾਂ ਨਿਕਲਾ, 11 ਮਾਡਲ ਹੈ।
ਠੀਕ ਹੈ, 11 ਮਾਡਲ ਦੇ ਵਿੱਚ ਆ।
ਸਿੰਪਲ ਸਟੀਅਰਿੰਗ ਆ ਗਿਆ।
ਠੀਕ ਹੈ, ਤੇ ਰੰਗ ਰੁੰਗ ਇੰਜਨ ਦੇ ਉੱਤੇ ਤਾਂ
ਸਾਰਾ ਓਰੀਜਨਲ ਹੈ ਜੀ, ਸਾਰਾ ਓਰੀਜਨਲ, ਕਿਤੇ ਵੀ ਕੋਈ ਕਹੇ ਜੇ।
ਠੀਕ ਹੈ।
ਰੰਗ ਦੇਣਦਾਰ ਆਵਾਂਗੇ।
PB 31 number ਦੇ ਵਿੱਚ ਆ।
ਹਾਂਜੀ ਹਾਂ।
ਤੇ ਪਹਿਲੇ ਨਾਂ ਹੀ ਆ ਜੀ ਇਹ?
ਹਾਂ, ਪਹਿਲੇ ਨਾਂ ਜੀ, ਫਸਟ ਓਨਰ।
ਪਹਿਲੇ ਨਾਂ ਹੀ ਆ ਸੋਨਾਲੀਕਾ ਮਿੱਤਰੋ, 11 ਮਾਡਲ ਆ, PB 31 number ਆ, 3,25,000 ਡਿਮਾਂਡ ਆ, ਕਿੰਨੇ ਦਾ ਦੇਣਾ?
ਇਹ 3 ਲੱਖ ਰੁਪਏ ਦੇ ਦਾਂਗੇ ਜੀ।
ਪੂਰੇ 3 ਲੱਖ ਦਾ ਟਰੈਕਟਰ ਲੈ ਜਾਓ ਮਿੱਤਰੋ। ਤੇ ਅੱਗੇ ਆ ਪ੍ਰੀਤ ਵਿਕਿਆ ਵਾ ਜੀ?
ਨਾ, ਇਹ ਰਹਿੰਦਾ ਜੀ।
ਠੀਕ ਹੈ, ਪ੍ਰੀਤ ਆ ਗਿਆ ਜੀ 3549। ਇਹ ਵੀ ਛੋਟੇ ਕਿਸਾਨ ਵਾਸਤੇ ਮਿੱਤਰੋ ਬਹੁਤ ਲਾਹੇਵੰਦ ਟਰੈਕਟਰ ਆ।
13 ਮਾਡਲ ਆ ਗਿਆ ਜੀ।
2013 ਮਾਡਲ ਦੇ ਵਿੱਚ ਆ, ਪਾਵਰ ਸਟੀਅਰਿੰਗ ਦੇ ਵਿੱਚ ਆ, ਮਤਲਬ ਬ੍ਰੇਕਾਂ ਵੀ ਤੇਜ਼ ਆ, ਹਨਾ ਜੀ?
ਹਾਂਜੀ, ਮਾਨਸਾ ਨੰਬਰ ਆ ਗਿਆ।
ਠੀਕ ਹੈ, ਮਾਨਸਾ ਦਾ ਨੰਬਰ ਆ। ਕਿੰਨੀ ਡਿਮਾਂਡ ਆ ਜੀ ਇਹਦੀ?
ਇਹਦੀ ਡਿਮਾਂਡ ਹੈ ਜੀ 2,65,000 ਰੁਪਇਆ।
2,65,000।
2.5 ਲੱਖ ਦਾ ਟਰੈਕਟਰ ਦੇ ਦਾਂਗੇ ਜੀ।
2.5 ਲੱਖ ਦਾ ਟਰੈਕਟਰ ਲੈ ਜਾਓ ਮਿੱਤਰੋ। ਤੇ ਇੱਧਰਲੇ ਪਾਸੇ ਹੁਣ ਆ ਗਏ ਉਹ ਟਰੈਕਟਰ ਜਿਹੜਾ ਕੋਈ ਵੀਰ ਕਹਿੰਦਾ ਵੀ ਮੈਂ ਪੈਸੇ ਘੱਟ ਲਾਉਣੇ ਆ ਤੇ ਟਰੈਕਟਰ ਮਿਲ ਜੇ ਮੈਨੂੰ ਵਧੀਆ ਸਾਫ਼, ਜਿਹੜਾ ਸਾਰੇ ਕੰਮ ਦੇ ਜੇ।
ਹਾਂਜੀ।
740 ਦਾ ਖੜਾ ਜੀ ਸੋਨਾਲੀਕਾ। ਕਿੰਨਾ ਮਾਡਲ ਆ ਅੰਕਲ ਜੀ ਇਹ?
ਇੱਕ ਮਾਡਲ ਹੈ ਜੀ, 2000।
2001 ਮਾਡਲ ਆ, ਟਾਇਰਾਂ ਤੇ ਕੈਮਰਾ ਮਾਰਦੇ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਇੰਜਨ ਗੇਅਰ ਦਾ ਓਕੇ ਜੀ।
ਇੰਜਨ ਗੇਅਰ ਦਾ ਓਕੇ ਆ। ਤੇ ਕਿੰਨੀ ਡਿਮਾਂਡ ਆ ਜੀ ਟਰੈਕਟਰ ਦੀ?
ਇਹਦੀ ਡਿਮਾਂਡ 1,65,000 ਰੁਪਇਆ ਜੀ।
ਹਾਂਜੀ।
ਆਪਾਂ 40,000 ਰੁਪਇਆ ਦੇ ਦਾਂਗੇ ਜੀ।
1.65 ਡਿਮਾਂਡ ਆ, 40 ਦਾ ਲੈ ਜਿਓ। ਤੇ ਹੁਣ ਜਿਹੜੇ ਵੀਰ ਕਹਿੰਦੇ ਆ ਸਾਨੂੰ ਫੋਰਡ ਚਾਹੀਦਾ 3710, ਇਹ ਮਿਲਦੇ ਵੀ ਬਹੁਤ ਘੱਟ ਆ।
ਹਾਂਜੀ ਹਾਂ।
3700 ਮਿਲ ਜੂ, ਇਹ ਨਹੀਂ ਮਿਲਦਾ 3710। 90 ਮਾਡਲ ਦੇ ਵਿੱਚ ਆ, ਨੰਬਰ ਪੰਜਾਬ ਹੀ ਹੈ ਜੀ ਇਹ?
ਨੰਬਰ ਪੰਜਾਬ ਜੀ।
ਪੰਜਾਬ ਨੰਬਰ ਦੇ ਵਿੱਚ ਆ। ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਇੰਜਨ ਗੇਅਰ ਦਾ ਜਮਾਂ ਹੀ ਓਕੇ ਹੈ ਜੀ, ਤਾਜ਼ੀ ਹੋਇਆ ਹੋਇਆ ਬੰਦਾ ਸਾਥੋਂ ਜੌਂਡੀਅਰ ਟਰੈਕਟਰ ਲੈ ਕੇ ਗਿਆ ਬੰਦਾ, ਉਹ ਵੀਰ ਵਿੱਚ ਕਟਾ ਗਿਆ, ਸਾਰੇ ਫੁੱਲ ਪੈਸੇ ਲਾਏ ਸੀ।
ਫੁੱਲ ਪੈਸੇ ਲੱਗੇ ਵੇ, ਇੰਜਨ ਗੇਅਰ ਦਾ ਜਮਾ ਨਵਾਂ ਹੀ ਬਣਾਇਆ ਵਾ। ਤੇ 1,25,000 ਰੁਪਏ ਡਿਮਾਂਡ ਆ, ਕਿੰਨੇ ਦਾ ਜੀ?
ਇਹ 10,000 ਦਾ ਦੇ ਦਾਂਗੇ ਜੀ।
1 ਲੱਖ 10 ਦਾ ਲੈ ਜਾਓ ਇਹ ਟਰੈਕਟਰ। ਤੇ ਜੇ ਗੱਲ ਕਰੀਏ ਯਾਰ, ਜਮੀ ਰੇਟ ਦੇ ਵਿੱਚ ਆ, ਇੰਨੇ ਰੇਟ 'ਚ ਤੁਹਾਨੂੰ ਫੋਰਡ ਮਿਲਦੇ ਆ ਤੇ ਕੰਮ ਇਹ ਫੋਰਡ ਤੋਂ ਵੱਧ ਦਿੰਦਾ।
ਹਾਂਜੀ ਹਾਂ।
ਤੇ ਕੰਡੀਸ਼ਨ ਤਾਂ ਤੁਹਾਡੇ ਸਾਹਮਣੇ ਆ। ਤੇ ਇਧਰਲੇ ਪਾਸੇ ਇਧਰੋਂ ਆ ਕੇ ਕੈਮਰਾ ਮਾਰਦੀਂ, ਨੀਲਾ 855 ਲਾਈ ਖੜੇ ਹੋ ਅੰਕਲ ਜੀ, 2000 ਮਾਡਲ ਸਾਈਡ ਜੀ ਤੇ।
ਹਾਂਜੀ। ਹਾਂਜੀ ਹਾਂ।
ਇਹ ਦੱਸੋ ਕੀ ਗੱਲਬਾਤ ਆ? ਪੰਜਾਬ ਨੰਬਰ ਦੇ ਵਿੱਚ ਆ।
ਹਾਂਜੀ।
2000 ਮਾਡਲ ਆ ਤੇ ਇੰਜਨ ਉਂਜਨ ਦਾ ਕਿਵੇਂ ਆ ਜੀ ਇਹ?
ਇੰਜਨ ਦਾ ਕਹਾੜੇ ਵਰਗਾ ਹੀ ਜਮਾਂ।
ਕਹਾੜੇ ਵਰਗਾ, ਇੰਜਨ ਕਹਾੜੇ ਵਰਗਾ।
ਜਿੱਧਰੇ ਮਰਜ਼ੀ ਵਾਹ ਦਿਓ।
ਠੀਕ ਹੈ।
ਉਧਰੇ ਪਾਰ ਜਾਊਗਾ।
ਠੀਕ ਹੈ, 2,25,000 ਡਿਮਾਂਡ ਆ। ਅਗਲੇ ਟਾਇਰ ਤਾਂ ਮਤਲਬ ਨਵੇਂ ਆ ਜੀ, ਹਨਾ?
ਹਾਂ, ਅਗਲੇ ਟਾਇਰ ਨਵੇਂ ਆ ਜੀ।
ਨਵੇਂ ਵਰਗੇ ਮਗਲੇ ਟਾਇਰ ਹੈਗੇ 40 ਪੈਸੇ।
ਦੂਜੇ ਟਾਇਰ 40 ਕੁ ਪੈਸੇ, 40।
2,25,000 ਡਿਮਾਂਡ ਆ, 2.25 ਲੱਖ।
ਇਹ 10,000 ਰੁਪਏ ਦੇ ਦਿਆਂਗੇ, 2 ਲੱਖ।
2 ਲੱਖ ਤੇ 10,000 ਦਾ ਟਰੈਕਟਰ ਲੈ ਜਿਓ।
ਤੇ ਐਡਰੈਸ ਤੁਹਾਨੂੰ ਆਪਾਂ ਦੱਸਦਾ। ਅੰਕਲ ਜੀ, ਮੋਬਾਈਲ ਨੰਬਰ ਕਿੰਨਾ ਜੀ?
94179 49309।
94179 49309 ਜੀ।
ਹਾਂ।
39309।
ਇੱਕ ਮੰਗਲ ਦਾ ਦੇ ਦਿਓ।
ਤੇ ਦੋ ਨੰਬਰ ਇਹਨਾਂ ਦੇ ਆਪਾਂ ਸਕਰੀਨ ਦੇ ਉੱਤੇ ਲਾਤੇ, ਤੇ ਦੋਨਾਂ ਨੰਬਰਾਂ ਦੇ ਵਿੱਚੋਂ ਜਿਹੜਾ ਮਰਜ਼ੀ ਚੱਕ ਕੇ ਲਾ ਲਿਓ ਮਿੱਤਰੋ। ਟਰੈਕਟਰ ਬੇਝਿਜਕ ਹੋ ਕੇ ਆ ਜਾਓ, ਜਿੰਨੀ ਗੱਲ ਕਹੀ ਆ ਤੁਹਾਨੂੰ ਆਪਾਂ ਉਨੀ ਵਿੱਚੋਂ ਨਿਬੜੂਗੀ।
ਹਾਂ।
ਉਹ ਨਹੀਂ ਹੈਗਾ ਵੀ ਆਪਾਂ ਗੱਲਾਂ ਵੱਧ ਕਰ ਲਈਆਂ ਵੀ ਯਾਰ ਆਹ ਚੀਜ਼ ਨਵੀਂ ਆ, ਜਿਹੜੀ ਚੀਜ਼ ਨਵੀਂ ਆ, ਘੱਟ ਚੱਲੀ ਆ, ਉਹ ਉਵੇਂ ਹੀ ਆ।
ਨਿਊ ਜਗਜੀਤ ਵਾਲੇ ਵੀ ਵੱਜਦੇ ਤੇ ਮਾਨ ਐਗਰੋ ਵਾਲੇ ਵੀ ਵੱਜਦੇ ਆ।
ਠੀਕ ਹੈ, ਮਾਨ ਐਗਰੋ ਵਾਲੇ ਵੀ ਵੱਜਦੇ ਆ। ਤੇ ਵੀਡੀਓ ਨੂੰ ਮਿੱਤਰੋ ਕਰ ਦਿਓ ਹੁਣ ਦੱਬ ਕੇ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਅੰਕਲ ਜੀ ਸਮਾਂ ਦੇਣ ਲਈ।